ਕਹਿੰਦਾ ਲੋਕ ਕਮਾਉਂਦੇ ਦੌਲਤ ਸ਼ੌਹਰਤ, ਅਸਾਂ ਕਮਾਈ ਆ ਯਾਰੀ ਬਈ, ਨਾ ਯਾਰੀ ਵਿੱਚ ਪੈਸਾ ਆਵੇ, ਉਹ ਨਾ ਯਾਰੀ ਵਿੱਚ ਪੈਸਾ ਆਵੇ, ਨਾ ਆਵੇ ਕੁੜੀ ਕੁਵਾਰੀ ਬਈ, ਮੜਕ ਤਾਂ ਸਾਡੇ ਗਲ ਦਾ ਗਹਿਣਾ, ਆ ਮੜਕ ਤਾਂ ਸਾਡੇ ਗਲ ਦਾ ਗਹਿਣਾ, ਅਣਖ ਜਾਨ ਤੋਂ ਪਿਆਰੀ ਸਾਡੀਆਂ ਪੱਗਾਂ ਦੀ, ਪੱਗਾਂ ਦੀ ਦੁਨੀਆ ਤੇ ਸਰਦਾਰੀ, ਸਾਡੀਆਂ ਪੱਗਾਂ ਦੀ, ਪੱਗਾਂ ਦੀ ਦੁਨੀਆ ਤੇ ਸਰਦਾਰੀ, ਸਾਡੀਆਂ ਪੱਗਾਂ ਦੀ, ਪੱਗਾਂ ਦੀ ਦੁਨੀਆ ਤੇ ਸਰਦਾਰੀ, ਸਾਡੀਆਂ ਪੱਗਾਂ ਦੀ। ਕਹਿੰਦਾ ਇੱਕ ਦਾ ਮੁੱਲ ਤਾਂ ਪੰਜ ਪੈ ਜਾਂਦਾ, ਇੱਕ ਦਾ ਪੰਜਾਂ ਤੇ ਚਾਲੀ ਬਈ, ਇੱਕ ਦਾ ਪੈਂਦਾ ਪੂਰਾ ਸੈਂਕੜਾ, ਬਈ ਇੱਕ ਦਾ ਪੈਂਦਾ ਪੂਰਾ ਸੈਂਕੜਾ, ਜਾਣੇ ਖਲਕਤ ਸਾਰੀ ਬਸਨ ਸਦੀਕੇ ਦਾ, ਭਈਆ ਦਾ ਸਰਦਾਰੀ ਬਸਨ ਸਦੀਕੇ ਦਾ, ਭਈਆ ਦਾ ਸਰਦਾਰੀ ਬਸਨ ਸਦੀਕੇ ਦਾ, ਭਈਆ ਦਾ ਸਰਦਾਰੀ ਬਸਨ ਸਦੀਕੇ ਦਾ। ਬੇਸਰਦਾਰਾ ਲੰਬੜਦਾਰਾ, ਨਰਮਾ ਬੀਜ ਜਾਂ ਬੀਜ ਗਵਾਰਾ, ਉਹ ਨਰਮਾ ਬੀਜ ਜਾਂ ਬੀਜ ਗਵਾਰਾ, ਹੋ ਜੂ ਫਸਲ ਬਥੇਰੀ ਵੇ, ਇੱਕ ਸੂਟ ਸਵਾ ਦੇ ਮੈਨੂੰ, ਬਾਕੀ ਮਰਜ਼ੀ ਤੇਰੀ ਵੇ। ਸੂਟ ਸਵਾ ਦੇ ਮੈਨੂੰ, ਬਾਕੀ ਮਰਜ਼ੀ ਤੇਰੀ ਵੇ। ਸੂਟ ਸਵਾ ਦੇ ਮੈਨੂੰ, ਬਾਕੀ ਮਰਜ਼ੀ ਤੇਰੀ ਵੇ।
ਘੁੰਨੂ ਤਾਂ ਗਈ ਸੀ ਇੱਕ ਦਿਨ ਪੇਕੇ, ਸੱਸ ਘਰੇ ਸੀ ਕੱਲੀ ਵੀ, ਬਾਪੂ ਜੀ ਤੋਂ ਅੱਖ ਬਚਾ ਕੇ, ਉਹ ਬਾਪੂ ਜੀ ਤੋਂ ਅੱਖ ਬਚਾ ਕੇ ਮੇਕਅਪ ਵੱਲ ਹੋ ਚੱਲੀ ਬਈ, ਸੁਰਖੀ ਬਿੰਦੀ ਪਾਊਡਰ ਲਾ ਕੇ, ਉਹ ਸੁਰਖੀ ਬਿੰਦੀ ਪਾਊਡਰ ਲਾ ਕੇ ਨੇਤਰ ਕਰ ਲਏ ਟੇਢੇ, ਪੱਟਦੀ ਫੈਸ਼ਨ ਨੇ।
ਕਹਿੰਦਾ ਮੇਕਅਪ ਕਰਕੇ ਬਣ ਗਈ ਮਾਧਰੀ, ਉਹ ਮੇਕਅਪ ਕਰਕੇ ਬਣ ਗਈ ਮਾਧਰੀ, ਦਿਲ ਮੁੰਡਿਆਂ ਦਾ ਡੰਗੇ ਤੈਨੂੰ ਦੇਖਣ ਨੂੰ। ਕਹਿੰਦਾ ਪਹਿਲਾਂ ਖੇਡਿਆ ਵਿੱਚ ਪੰਘੂੜੇ, ਚੜ੍ਹਿਆ ਫੇਰ ਘਨੇਰੇ, ਬਈ ਮੁੱਛ ਫੁੱਟੀ ਜਦ ਚੜ੍ਹੀ ਜਵਾਨੀ, ਮੁੱਛ ਫੁੱਟੀ ਜਦ ਚੜ੍ਹੀ ਜਵਾਨੀ, ਢਾਉਂਦਾ ਫਿਰੇ ਬਨੇਰੇ, ਬਈ ਬੁੱਢਾ ਹੋਇਆ ਜਦ ਬੈਠਾ ਜੋਗੇ ਆ ਫੜ ਕੇ ਮਾਲਾ ਫੇਰੇ, ਬਈ ਲੜਕੇ ਮਾਲਾ ਫੇਰੇ। ਵਾਹ ਜੀ ਵਾਹ, ਬਹੁਤ ਸੋਹਣਾ। ਆ ਜਬ ਆ ਉਮਰ ਦੇ ਵਿੱਚ ਨਾ ਜਿਹੜਾ ਆ ਬਾਬਾ ਜੀ ਭੰਗੜਾ ਪਾ ਰਹੇ ਆ, ਮੈਂ ਕਹਿੰਦਾ ਫੁੱਫੜ ਜੀ ਸਾਥੋਂ ਸਾਥੋਂ ਵੀ ਨਹੀਂ ਪੈਂਦਾ। ਠੀਕ ਆ, ਭੂਆ ਕਿੱਥੇ ਹੈ ਜੀ? ਅੱਛਾ ਜੀ। ਓਏ ਭੂਆ ਬੋਲਿਆ ਦੇ ਮੈਨੂੰ। ਆਏ ਹਾਏ, ਉਹ ਫੁੱਫੜ ਵੀ ਮੁੰਡੇ ਦਾ ਫੁੱਫੜ, ਫੁੱਫੜ ਮੰਗੇ ਕੁੱਕੜ, ਬਈ ਮੁੰਡੇ ਦਾ ਫੁੱਫੜ, ਫੁੱਫੜ ਮੰਗੇ ਕੁੱਕੜ, ਬਈ ਮੁੰਡੇ ਦਾ ਫੁੱਫੜ, ਫੁੱਫੜ ਮੰਗੇ ਕੁੱਕੜ, ਬਈ ਮੁੰਡੇ ਦਾ।